ਵੇ ਦੱਸ ਕੀਹਦਿਆਂ ਕੰਨਾਂ ਨੂੰ ਪਾਤੇ ਵੇ ਮੇਰੇ ਕਾਂਟੇ ਕੰਨਾਂ ਦੇ। ਦੱਸ ਕੀਹਦਿਆਂ ਕੰਨਾਂ ਨੂੰ ਪਾਤੇ ਵੇ ਮੇਰੇ ਕਾਂਟੇ ਕੰਨਾਂ ਦੇ, ਵੇ ਮੇਰੇ ਕਾਂਟੇ ਕੰਨਾਂ ਦੇ।
ਤੜਕੇ ਦੇ ਨਾਲ ਹਾਰਮੋਨੀਅਮ ਚੱਕ ਲੈਂਦਾ ਹੈ ਤੇ ਬਹਿ ਜਾਂਦਾ ਹੈ, ਕਾਂਟੇ ਕੰਨਾਂ ਦੇ, ਕਾਂਟੇ ਕੰਨਾਂ ਦੇ। ਇਹ ਰੋਜ਼ ਹੀ ਲੱਗ ਜਾਂਦਾ ਹੈ ਗਾਉਣ ਇਹ। ਪਤਾ ਨਹੀਂ ਇਹਨੇ ਕਿੱਥੋਂ ਇਹ ਗਾਣਾ ਸੁਣ ਲਿਆ। ਪਹਿਲਾਂ ਤਾਂ ਮੈਂ ਕਦੇ ਸੁਣਿਆ ਨਹੀਂ ਇਹ ਗਾਣਾ। ਮੈਨੂੰ ਤਾਂ ਇਸ ਬੰਦੇ 'ਚ ਕੋਈ ਰੌਲਾ ਲੱਗਦਾ ਹੈ। 4-5 ਦਿਨ ਹੋ ਗਏ, ਇੱਕੋ ਹੀ ਗਾਣੇ ਦੀ ਰੱਟ ਲਾਈ ਬੈਠਾ, ਕਾਂਟੇ ਕੰਨਾਂ ਦੇ, ਕਾਂਟੇ ਕੰਨਾਂ ਦੇ। ਇਹ ਕਾਂਟੇ ਕਿਸੇ ਕੰਜਰੀ ਨੂੰ ਬਣਾ ਕੇ ਦੇਣ ਨੂੰ ਤਾਂ ਨਹੀਂ ਫਿਰਦਾ ਇਹ, ਜਿਹੜਾ ਇਹ ਇੱਕੋ ਹੀ ਗਾਣੇ ਤੇ ਲੱਗਿਆ ਹੋਇਆ। ਇਹ 4-5 ਦਿਨ ਪਹਿਲਾਂ ਮੈਨੂੰ ਪੁੱਛਦਾ ਵੀ ਸੀ ਕਿ ਤੇਰੇ ਕਾਂਟੇ ਕਿੱਥੇ ਐ? ਹੈਂ? ਇਸ ਗੱਲ ਦੇ ਵਿੱਚ ਕੋਈ ਰੌਲਾ ਤਾਂ ਹੈਗਾ ਹੈ। ਸਾਰੀ ਉਮਰ ਇਹਨੇ ਆਸ਼ਕੀ ਕੀਤੀ ਹੈ, ਕਿਤੇ ਹੁਣ ਵੀ ਤਾਂ ਕੋਈ ਕੰਜਰੀ ਇਹਨੂੰ ਮਗਰ ਨਹੀਂ ਲਾਈ ਫਿਰਦੀ। ਮੈਨੂੰ ਰੌਲਾ ਲੱਗਦਾ ਇਸ ਗੱਲ ਵਿੱਚ। ਖੜ ਜਾ, ਇਹਨੂੰ ਤਾਂ ਮੈਂ ਪੁੱਛਦੀ ਆ।
ਦੱਸ ਕੀਹਦਿਆਂ ਕੰਨਾਂ ਨੂੰ ਪਾਤੇ ਵੇ ਮੇਰੇ ਕਾਂਟੇ ਕੰਨਾਂ ਦੇ, ਵੇ ਮੇਰੇ ਕਾਂਟੇ ਕੰਨਾਂ ਦੇ।
ਨਹੀਂ, ਮੈਨੂੰ ਇਹ ਦੱਸ, ਤੂੰ ਤੜਕੇ ਉੱਠ ਕੇ ਹਾਰਮੋਨੀਅਮ ਲੈ ਕੇ ਬਹਿ ਜਾਂਦਾ ਹੈ। ਆ ਇੱਕੋ ਹੀ ਗਾਣਾ ਹੋ ਗਿਆ ਮੈਨੂੰ 4-5 ਦਿਨ ਸੁਣਦੀ ਨੂੰ ਤੇਰੇ ਤੋਂ, ਕਾਂਟੇ ਕੰਨਾਂ ਦੇ, ਕਾਂਟੇ ਕੰਨਾਂ ਦੇ। ਹੈਂ, ਇਹਦੇ ਵਿੱਚ ਕੀ ਰਾਜ਼ ਹੈ? ਤੂੰ ਮੈਨੂੰ ਦੱਸ ਦੇ ਕੇਰਾਂ। ਹੈਂ?
ਓਏ, ਗਾਣਾ ਇਹ ਹੁਣ ਦੱਸ, YouTube ਤੇ ਹੈਗਾ ਗਾਣਾ ਉਹ, ਤਾਂ ਕਰਕੇ ਮੈਂ ਗਾਈ ਜਾਂਦਾ ਹਾਂ। ਜੋਤੀ ਗਿੱਲ ਦਾ ਗਾਣਾ ਯਾਰ ਉਹ।
ਨਾ ਜੋਤੀ ਗਿੱਲ ਦਾ, ਮੈਂ ਤਾਂ ਪਹਿਲਾਂ ਕਦੇ ਸੁਣਿਆ ਨਹੀਂ ਇਹ ਗਾਣਾ। ਆ ਹੁਣ ਤੂੰ 4 ਦਿਨਾਂ ਤੋਂ, 5 ਦਿਨਾਂ ਤੋਂ ਇੱਕੋ ਹੀ ਚੀਜ਼ ਰਟੀ ਜਾਂਦਾ।
ਓ ਯਾਰ।
ਮੈਨੂੰ ਇਹ ਗੱਲ ਦੱਸ ਦੇ, ਕਿਸੇ ਕੰਜਰੀ ਨੂੰ ਤੂੰ ਕਾਂਟੇ ਬਣਾ ਕੇ ਦੇਣ ਨੂੰ ਤਾਂ ਨਹੀਂ ਫਿਰਦਾ?
ਹਾਂ, ਬਸ ਤੇਰੇ ਤਾਂ ਸਾਰੀ ਉਮਰ ਆਹੀ ਵਹਿਮ, ਆਹੀ ਵਹਿਮ। ਐਵੇਂ ਬਕਵਾਸ ਨਾ ਕਰ, ਮੈਨੂੰ ਗਾਣੇ ਦਾ ਉਹ ਰਿਆਜ਼ ਕਰਨ ਦੇ।
ਬਕਵਾਸ ਨਾ ਕਰ, ਜੇ ਮੈਨੂੰ ਕੁਛ ਪਤਾ ਲੱਗ ਗਿਆ, ਦੇਖ ਲਈਂ ਫਿਰ ਮੈਂ ਤੈਨੂੰ ਕੀ ਧਨੇਸਰੀ ਦਿੰਦੀ।
ਓਏ ਐਵੇਂ ਤੂੰ ਸਾਰੀ ਉਮਰ ਮੇਰੇ ਸਹੁਰੇ ਦੀ ਸ਼ੱਕ ਹੀ ਕਰਦੀ ਰਹੀ, ਸ਼ੱਕ ਹੀ ਕਰਦੀ ਰਹੀ।
ਸਾਰੀ ਉਮਰ ਮੈਨੂੰ ਤੇਰੇ ਲੱਛਣਾਂ ਦਾ ਪਤਾ ਸੀਗਾ, ਤਾਂ ਹੀ ਸ਼ੱਕ ਕਰਦੀ ਰਹੀ ਮੈਂ ਤੇਰੇ ਤੇ। ਹੁਣ ਤੂੰ ਫੇਰ 4-5 ਦਿਨਾਂ ਤੋਂ ਆਸ਼ਕੀ ਦੇ ਵਿੱਚ ਪੈਰ ਧਰ ਲਿਆ।
ਮੈਂ ਤਾਂ ਨਾ, ਤੂੰ ਮੈਨੂੰ ਸਾਰੀ ਉਮਰ, ਮੈਂ ਕੁਛ ਨਾ ਕੁਛ ਬਣ ਜਾਂਦਾ।
ਬਣ
ਹਾਂ, ਹੁਣ ਤੱਕ ਮੈਂ ਬਣ ਜਾਂਦਾ। ਤੂੰ ਜਿਹੜੀ ਸ਼ੱਕ ਕਰਦੀ ਰਹੀ ਸਾਰੀ ਉਮਰ, ਜੇ ਕਿਤੇ ਖਾੜਾ ਲਾਉਣ ਵਗ ਗਿਆ ਕਿਸੇ ਕੁੜੀ ਨਾਲ ਤਾਂ ਤੂੰ ਉੱਥੇ ਸ਼ੱਕ ਕੀਤੇ ਹੈ।
ਕੀਤੇ।
ਮੇਰੇ ਸਹੁਰੇ ਦੇ ਤੂੰ ਨਾ ਮੈਨੂੰ ਦੁਖੀ ਕੀਤਾ ਸਾਰੀ ਉਮਰ, ਨਹੀਂ ਤਾਂ ਮੈਂ ਹੁਣ ਤੱਕ ਸਿੰਗਰ ਬਣ ਜਾਂਦਾ। ਹਾਂ।
ਬਣ ਜਾਂਦਾ।
ਇੱਕ ਦੋ ਕੈਸਟਾਂ ਕੱਢੀਆਂ, ਇਸੇ ਕਰਕੇ ਉਹ ਫੇਲ ਹੋਈਆਂ।
ਸਾਰਾ ਪੈਸਾ ਤਾਂ ਤੂੰ ਕੈਸਟਾਂ 'ਚ ਗਾਲਤਾ। ਮੈਨੂੰ ਕੀ ਪਤਾ ਹੁਣ ਤੂੰ ਕੈਸਟਾਂ 'ਚ ਗਾਲਿਆ ਕਿ ਕਿਸੇ ਨੂੰ ਖਵਾਤਾ, ਤੇਰਾ ਕੀ ਭਰੋਸਾ ਹੈ? ਕੈਸਟਾਂ ਕੱਢੀਆਂ ਤੂੰ, ਕੋਈ ਅੱਜ ਕੱਲ ਤੂੰ ਪੰਜੀ ਤਾਂ ਜੋੜੀ ਨਹੀਂ, ਵਿਖਾ ਦੇ ਕਿੱਥੇ ਕੋਠੇ ਭਰ ਰੱਖੇ ਤੂੰ ਗਾਇਕੀ ਦੇ ਗਾ ਗਾ ਕੇ, ਹੈਂ?
ਓਏ ਗਾਇਕੀ ਹੁਣ ਆਹ ਸਾਡੇ ਵਾਲੀ ਗਾਇਕੀ ਜਿਹੜੀ ਆ ਉਹ ਬਸ ਹੋਈ ਪਈ ਐ, ਫੇਲ ਹੋਈ ਪਈ ਐ।
ਹੋਈ ਪਈ ਐ।
ਹੁਣ ਤਾਂ ਪੌਪ ਪੂਪ ਜੇ ਆ ਗਏ, ਕਿਹੜੇ ਨਾ ਉਹਨਾਂ 'ਚ ਕੋਈ ਫੀਲਿੰਗ ਐ ਨਾ ਲੈਣਾ ਦੇਣਾ।
ਪੋਪ ਪਾਪ ਜੇ ਬਣ ਜਾਂਦਾ ਮੁਹੰਮਦ ਸਦੀਕ ਲੈ ਕੇ ਸਵੇਰ ਦੇ ਨਾਲ ਹਾਰਮੋਨੀਅਮ ਬਹਿ ਜਾਂਦਾ।
ਮੇਰੇ ਸਹੁਰੇ ਦੀ ਇਹ ਮੁਹੰਮਦ ਸਦੀਕ, ਉਹ ਹਾਰਮੋਨੀਅਮ ਨਹੀਂ, ਉਹ ਤਾਂ ਤੂੰਬੀ 'ਚ ਮਸ਼ਹੂਰ ਹੈ, ਸਟੇਜ ਤੇ ਤੂੰਬੀ ਵਜਾਉਂਦਾ ਹੁੰਦਾ ਸੀ। ਹਾਂ।
ਚੱਲ ਤੂੰਬੀ
ਠੀਕ ਹੈ, ਉਹ ਹਾਰਮੋਨੀਅਮ ਵੀ ਵਜਾਉਂਦਾ ਹੋਣਾ, ਪਰ ਤੂੰਬੀ ਨਾਲ ਮਸ਼ਹੂਰ ਸੀ ਉਹ।
ਨਾਲੇ ਉਸ ਕੁੜੀ ਨੇ ਜਿਹੜੀ ਨੇ ਆਹ ਗਾਣਾ ਗਾਇਆ ਹੈ, ਉਹਨੇ ਤਾਂ ਬੀਟ Song ਗਾਇਆ ਹੈ, ਨੱਚਣ ਟੱਪਣ ਵਾਲਾ ਗਾਇਆ ਹੈ, ਤੇ ਤੂੰ ਤਾਂ ਸੈਡ Song ਲੈ ਕੇ ਬੈਠਾ ਇਹਨੂੰ, ਹੈਂ? ਤੂੰ ਮੈਨੂੰ ਇਹ ਗੱਲ ਦੱਸ ਵੀ ਸੈਡ ਕਿਉਂ ਗਾਈ ਜਾਂਦਾ ਤੂੰ, ਹੈਂ?
ਉਹ ਸੈਡ ਮੈਂ ਉਹੀ ਐਕਸਪੈਰੀਮੈਂਟ ਕਰੀ ਜਾਂਦਾ ਵੀ ਹਾਂ, ਉਹਦੀ ਤਰਜ਼ ਵੀ ਚੱਲ ਆਪਾਂ ਸੈਡ 'ਚ ਵੀ ਕਨਵਰਟ ਕਰਕੇ ਵੇਖੀਏ ਕਿਵੇਂ ਹੈ। ਮੈਂ ਇਸ ਤਰ੍ਹਾਂ ਕਰਦਾ ਹੁੰਦਾ ਹਮੇਸ਼ਾ ਗਾਣਿਆਂ ਨੂੰ।
ਨਹੀਂ, ਇਹ ਸੈਡ ਦਾ ਨਹੀਂ, ਇਹ ਇਸ ਦੇ ਵਿੱਚ ਕੋਈ ਰਾਜ਼ ਹੈ, ਤਾਂ ਹੀ ਸਾਈਡ ਤੇ ਲੱਗਿਆ ਹੋਇਆ ਰਾਜ਼ ਤਾਂ ਤੈਨੂੰ ਮੈਂ ਦੱਸ ਦੂੰ, ਦੇਖ ਲਈਂ ਤੂੰ।
ਕੀ ਰਾਜ਼ ਹੈ?
ਰਾਜ਼ ਇਹਦੇ ਵਿੱਚ ਆਹੀ ਹੈ ਕਿ ਉਸ ਕੁੜੀ ਨੇ ਤੈਥੋਂ ਕਾਂਟੇ ਮੰਗੇ ਹੋਣੇ।
ਹਾਂ।
ਤੇਰੇ ਤੋਂ ਮੇਰੇ ਕਾਂਟੇ ਆਹ ਨਿਕਲੇ ਨਹੀਂ ਹੋਣੇ ਘਰੋਂ, ਹਨਾ? ਤੇ ਬਹਿ ਗਿਆ ਫਿਰ ਸੈਡ Song ਗਾਉਣ ਤੂੰ ਤਾਂ, ਹੈਂ? ਹੁਣ ਤੂੰ ਉਹ ਰੁੱਸ ਗਈ ਹੋਣੀ ਜਦੋਂ, ਤੇ ਹੁਣ ਤੂੰ ਆਪਦਾ ਸੈਡ ਲੈ ਕੇ ਬਹਿ ਗਿਆ ਭਾਈ ਆਪਦਾ।
ਉਹ ਮੇਰੇ ਸਹੁਰੇ ਦੀ, ਤੇਰੀਆਂ ਇਹਨਾਂ ਗੱਲਾਂ ਨੇ ਤਾਂ ਮਾਰਤਾ। ਕਿੱਥੋਂ ਰੁੱਸ ਗਈ ਹੋਣੀ? ਉਹ ਕੀ ਕਰਦੀ ਐ? ਹੈਂ? ਕਿਹੜੀ ਕੁੜੀ? ਤੇ ਮੈਨੂੰ ਇਹ ਕਿਹੜੀ ਕੁੜੀ ਦੀ ਗੱਲ ਕਰਦੀ ਐ ਤੂੰ ਮੇਰੇ ਨਾਲ? ਕਿਹੜੀ ਕੁੜੀ ਉਹ, ਹੈਂ?
ਜਿਹੜੀ ਨੂੰ ਤੂੰ ਕਾਂਟੇ ਨਹੀਂ ਬਣਾ ਕੇ ਦਿੱਤੇ, ਉਹ ਰੁੱਸ ਗਈ ਹੋਣੀ ਨਾ। ਉਸ ਕੁੜੀ ਨੇ ਤੈਥੋਂ ਕਾਂਟੇ ਮੰਗੇ ਹੋਣੇ, ਤੈਥੋਂ ਦਿੱਤੇ ਨਹੀਂ ਗਏ ਹੋਣੇ, ਹੁਣ ਉਹ ਗੁੱਸੇ ਹੋ ਗਈ, ਫੇਰ ਤੂੰ ਸੈਡ Song ਗਾਉਂਦਾ ਫਿਰਦਾ।
ਓਏ ਮੈਂ ਤਾਂ ਊਂ ਐਕਸਪੈਰੀਮੈਂਟ ਕਰਦਾ, ਮੈਂ ਤੈਨੂੰ ਕਿੰਨੇ ਵਾਰੀ ਕਹਿਤਾ, ਤੂੰ ਨਹੀਂ ਮੈਨੂੰ ਗਾਇਕ ਬਣਨ ਦਿੱਤਾ, ਮੈਂ ਬਣ ਜਾਂਦਾ ਕੁਛ ਨਾ ਕੁਛ। ਹਾਂ।
ਨਾ ਐਕਸਪੈਰੀਮੈਂਟ ਤੈਨੂੰ ਐਸੇ ਗਾਣੇ ਤੇ ਕਰਨਾ ਆਇਆ ਹੈ? ਐਕਸਪੈਰੀਮੈਂਟ ਮੈਂ ਤਾਂ ਕਰਦਾ ਸੀਗਾ। ਨਾ ਮੈਨੂੰ ਇੱਕ ਗੱਲ ਦੱਸ, 4-5 ਦਿਨ ਪਹਿਲਾਂ ਤੂੰ ਮੈਨੂੰ ਕਿਉਂ ਪੁੱਛੇ ਸੀ ਵੀ ਤੇਰੇ ਕਾਂਟੇ ਕਿੱਥੇ ਐ?
ਓਏ ਉਹ ਤਾਂ ਊਂ ਹੀ ਪੁੱਛੇ ਸੀ, ਉਹ ਉਹਨਾਂ ਦੀ ਫੋਟੋ ਖਿੱਚਣੀ ਸੀ ਨਾਲ। ਹਾਂ, ਗਾਣੇ ਦੀ। ਹਾਂ, ਮਰੀ ਜਾਂਦੀ ਐ।
ਨਾ ਫੋਟੋ ਖਿੱਚਣੀ ਸੀਗੀ ਕਾਂਟਿਆਂ ਦੀ, ਹੈਂ? ਉਹ ਤਾਂ ਸ਼ੁਕਰ ਕਰ ਕੱਢ ਕੇ ਅਲਮਾਰੀ ਚੋਂ ਮੈਂ ਕੱਲ੍ਹ ਪਾ ਲਏ, ਨਹੀਂ ਤਾਂ ਤੇਰਾ ਕੀ ਭਰੋਸਾ ਸੀ, ਤੂੰ ਤਾਂ ਕੱਢ ਲਿਜਾਣੇ ਸੀਗੇ।
ਹਾਂ।
ਜਿਹੜੀ ਜਨਾਨੀ ਤੇਰੇ ਨਾਲ ਗੁੱਸੇ ਹੋਈ ਬੈਠੀ ਐ, ਮੇਰੇ ਤਾਂ ਅੱਧਾ ਤੋਲੇ ਦੇ ਕਾਂਟੇ ਇਹਨੇ ਦੇ ਦੇਣੇ ਸੀ ਜਾ ਕੇ ਉਹਨੂੰ।
ਓਏ ਕਿਉਂ ਐਵੇਂ ਵਹਿਮ ਕਰਦੀ ਐ? ਤੇਰੇ ਇਹਨਾਂ ਵਹਿਮਾਂ ਕਰਕੇ ਮੈਂ ਖਾੜੇ ਲਾਉਣ ਜਾਂਦਾ ਸੀ ਜਦੋਂ, ਉਦੋਂ ਵੀ ਤੂੰ ਐਂ ਵਹਿਮ ਕਰਦੀ ਰਹੀ। ਹਾਂ।
ਐਂ ਵਹਿਮ ਕਰ, ਤੂੰ ਘਰੇ ਤਾਂ ਸਾਨੂੰ ਪੰਜੀ ਨਹੀਂ ਦਿੱਤੀ ਅੱਜ ਤੱਕ ਖਾੜੇ ਲਾਉਣ ਵਾਲੀ।
ਹੋਰ ਕਿੱਥੇ ਗਏ ਪੈਸੇ ਉਹ?
ਸਾਨੂੰ ਕੀ ਪਤਾ ਕਿੱਥੇ ਗਏ, ਖਵਾ ਤੇ ਕਿਤੇ ਕੰਜਰੀਆਂ ਦੇ ਵਿੱਚ ਤੂੰ।
ਮਖਾਂ ਮੈਂ ਹੁਣੇ ਦੱਸ ਦੂੰ ਤੈਨੂੰ ਖਵਾ ਤੇ।
ਹੁਣੇ ਦੱਸ ਦੂੰ।
ਉਦੋਂ ਤਾਂ ਘਰੇ ਪੈਸੇ ਆਉਂਦੇ ਸੀ, ਉਦੋਂ ਤਾਂ ਸਾਰੀ ਚੀਜ਼ ਆ ਲਿਆ, ਆ ਲਿਆ, ਆ ਲਿਆ। ਆਪ ਤੂੰ ਖਾਧੇ ਐ, ਹੁਣ ਉਹਨਾਂ ਦਾ ਨਾਂ ਲੈਨੀ ਐ।
ਨਾ ਮੈਂ ਖਾ ਗਏ?
ਤੇਰੇ ਵਹਿਮਾਂ ਕਰਕੇ ਮੈਂ ਅੱਗੇ ਕਾਮਯਾਬ ਨਹੀਂ ਹੋ ਸਕਿਆ।
ਕਾਮਯਾਬ ਨਹੀਂ ਹੋਇਆ।
ਹੁਣ ਆਹ 4 ਦਿਨਾਂ ਦਾ ਹਾਰਮੋਨੀਅਮ ਚੱਕਿਆ ਮੈਂ, ਤੇਰੇ ਪਤਾ ਨਹੀਂ ਕੀ ਢਿੱਡ 'ਚ ਸੂਲ ਪੈ ਗਿਆ।
ਢਿੱਡ 'ਚ ਸੂਲ ਪੈ ਗਿਆ। ਅੱਜ ਤੱਕ ਤਾਂ ਤੂੰ ਹਾਰਮੋਨੀਅਮ ਤੇ ਕਿਧਰੇ ਗਾ ਕੇ ਤੂੰ ਕੋਈ ਚਾਰ ਪੰਜੀ, ਕੋਈ ਪੰਜੀ ਲੈ ਕੇ ਨਹੀਂ ਆਇਆ ਘਰੇ। ਹੁਣ ਤੂੰ ਹਾਰਮੋਨੀਅਮ 4 ਦਿਨਾਂ ਤੋਂ ਲੈ ਕੇ ਬੈਠਾ ਹੈਂ। ਤੇਰੀ ਵੀ ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ ਗੀ। ਜੇ ਮੈਨੂੰ ਕਿਸੇ ਨੇ ਗੱਲ ਦਾ ਪਤਾ ਲੱਗ ਗਿਆ ਨਾ, ਤਾਂ ਵੇਖ ਲਈਂ, ਮੈਂ ਵੀ ਧਣੀਆਂ ਦੀ ਪੰਮੀ ਆ, ਤੇਰੇ ਹਲਕ ਚੋਂ ਕੱਢ ਲੂੰ ਕਾਂਟੇ। ਇਹ ਲਾ ਲਈਂ ਹਿਸਾਬ ਤੂੰ, ਜੇ ਕਿਸੇ ਨੂੰ ਨਵੇਂ ਬਣਾ ਕੇ ਦੇ ਤੇ ਤਾਂ, ਤੇ ਜੇ ਮੈਂ ਕਿਧਰੇ ਧਰਤੇ, ਮੇਰੇ ਲੈ ਗਿਆ ਕੱਢ ਕੇ।
ਨਵੇਂ ਕਾਹਦੇ ਬਣਾਉਣੇ ਆ? ਮੈਂ ਨਵੇਂ ਬਣਵਾਉਂਦਾ ਹੀ ਨਹੀਂ। ਮੈਨੂੰ ਕੀ ਜ਼ਰੂਰਤ ਨਵੇਂ ਬਣਵਾਉਣ ਦੀ? ਮਾਰੀ ਜਾਂਦੀ ਐਵੇਂ।
ਅੱਛਾ, ਆਹਾ ਗੱਲ ਐ। ਤੂੰ ਨਵੇਂ ਬਣਾਉਣ ਦੀ ਤੈਨੂੰ ਤਾਂ ਜ਼ਰੂਰਤ ਨਹੀਂ ਹੈਗੀ, ਤਾਂ ਆ ਮੇਰੇ ਕਾਂਟੇ ਦੇਣ ਨੂੰ ਫਿਰਦਾ ਐ ਤੂੰ ਉਹਨੂੰ।
ਉਹ ਕਿਹਨੂੰ ਦੇਣ ਨੂੰ ਫਿਰਦਾ ਮੈਂ?
ਮੈਂ ਤੇਰੀਆਂ ਹੱਡੀਆਂ ਤੋੜ ਦੂੰ, ਤੇਰੀਆਂ ਖਾਖਾਂ ਪਾੜ ਦੂੰ।
ਖਾਖਾਂ ਪਾੜ ਦੂੰ।
ਦੇਣ ਨੂੰ ਫਿਰਦਾ, ਜੇ ਮੇਰੇ ਕਾਂਟੇ ਘਰੋਂ ਵਗ ਗਏ ਨਾ।
ਮੈਂ ਨਹੀਂ ਕਿਸੇ ਦਾ, ਮੈਂ ਤਾਂ ਗਾਣਾ ਗਾਈ ਜਾਨਾ।
ਜੇ ਘਰੋਂ ਕੋਈ ਸੋਨੇ ਚਾਂਦੀ ਦੀ ਚੀਜ਼ ਵਗ ਗਈ ਨਾ, ਤਾਂ ਲਾ ਲਈਂ ਹਿਸਾਬ ਤੂੰ, ਨਾਲੇ ਦੇਊਂ ਤੈਨੂੰ ਧਨੇਸਰੀ, ਨਾਲੇ ਉਹਨੂੰ ਦੇਊਂ ਕੰਜਰੀ ਨੂੰ। ਆਹੋ।
ਓਏ ਮੈਂ ਕਿਹਾ ਮੈਂ ਤਾਂ ਗਾਣਾ ਗਾਈ ਜਾਨਾ, ਕਿਉਂ ਐਵੇਂ ਖਾਮਖਾ ਹੋਰ ਸ਼ੱਕ ਕਰਦੀ ਹੁੰਨੀ ਐ? ਗਾਣਾ ਨਾ ਗਾਇਆ ਕਰਾਂ ਕਿ ਆਸ਼ਕੀ ਦੇ ਤਾਂ ਗਾਣੇ ਹੁੰਦੇ ਨੇ ਇਹ।
ਅੱਛਾ।
ਖਾੜੇ ਖੂੜੇ ਅੱਜ ਕੱਲ੍ਹ ਉਹੋ ਜਿਹੇ ਲੱਗਦੇ
ਹੁਣ ਮੇਰੇ ਗੱਲ ਯਾਦ ਆਈ, ਤੂੰ ਮੈਨੂੰ ਇੱਕ ਵਾਰੀ ਕਿਹਾ ਸੀਗਾ, ਅਖੇ ਗਾਣਾ ਗਾਉਣ ਵਾਸਤੇ ਆਸ਼ਕੀ ਕਰਨੀ ਪੈਂਦੀ ਐ, ਆਸ਼ਕੀ। ਇਹ ਗੱਲ ਮੇਰੇ ਉਸਤਾਦ ਨੇ ਮੈਨੂੰ ਕਹੀ ਸੀ, ਤਾਂ ਹੀ ਤਾਂ ਤੂੰ ਫਿਰ ਆਹ ਆਸ਼ਕੀ ਦੇ ਗਾਣੇ ਗਾਣ ਲੱਗਿਆ ਹੋਇਆ ਐ।
ਉਸਤਾਦ ਨੇ ਤਾਂ ਊਂ ਕਿਹਾ ਸੀ ਬਈ ਫੀਲਿੰਗ ਲਿਆਇਆ ਕਰੋ, ਫੀਲਿੰਗ ਵੀ ਉਹਦੇ ਚ ਐਂ ਸਮਝਿਆ ਕਰੋ ਵੀ ਇਮੇਜਿਨ ਕਰਿਆ ਕਰੋ। ਇਮੇਜਿਨ ਦਾ ਵੀ ਹਾਂ, ਮੈਂ ਤਾਂ ਉਸਤਾਦ ਨੇ ਤਾਂ ਦੱਸਿਆ ਸੀ ਹਾਂ ਵੀ ਆਸ਼ਕੀ ਵਾਲੇ ਗਾਣੇ ਜਦੋਂ ਗਾਉਂਦਾ ਹੈ ਬੰਦਾ, ਜਿਵੇਂ ਮੰਨ ਲੈ ਵੀ ਹੀਰ ਤੇ ਰਾਂਝੇ ਦਾ ਗਾਣਾ ਗਾਉਣਾ ਹੈ, ਤਾਂ ਉਹ ਤੁਹਾਨੂੰ ਹੀਰ ਰਾਂਝੇ ਦੀ ਇਮੇਜਿਨ ਕਰਕੇ ਆਪਣੇ ਆਪਣੇ ਤੇ ਢਾਲਣਾ ਪੈਂਦਾ ਹੈ। ਆਪਣੀ ਖੁਦ ਫੀਲਿੰਗ ਲਿਆਉਣੀ ਪੈਂਦੀ ਹੈ ਵੀ ਮੈਂ ਹੀ ਰਾਂਝਾ, ਮੈਂ ਹੀ ਹੀਰ ਆਂ, ਵੀ ਮੇਰੇ ਤੇ ਵਾਪਰੀ ਹੋਈ ਹੈ, ਤਾਂ ਫੀਲਿੰਗ ਆਉਂਦੀ ਹੈ ਮੇਰੇ ਸਹੁਰੇ ਦੀ। ਐਂ ਕਿਹਾ ਸੀ ਉਸਤਾਦ ਨੇ।
ਕਿਹਾ ਸੀਗਾ ਤੈਨੂੰ ਤਾਂ ਉਸਤਾਦ ਨੇ, ਮੈਂ ਤੇਰੀਆਂ ਸਮਝਦੀ ਆਂ, ਤੇਰੀ ਰਗ ਰਗ ਤੋਂ ਵਾਕਫ ਆਂ ਮੈਂ।
ਵਾਕਫ ਹੈ ਤੂੰ ਰਗ ਰਗ ਤੋਂ।
ਅੱਜ ਦੀ ਨਹੀਂ ਮੈਂ ਤੇਰੇ ਨਾਲ ਹੈਗੀ। ਆਹੋ, ਜਦੋਂ ਦੀ ਵਿਆਹੀ ਆ ਮੈਂ ਤੇਰੇ ਆਹੀ ਲੱਛਣ ਸੁਣਦੀ ਆਉਣੀ ਆ, ਆਹੀ। ਹਟ ਜਾ ਤੂੰ ਕੇਰਾਂ। ਸਾਰਾ ਘਰ ਖਵਾਤਾ ਇਹਨੇ, ਘਰੇ ਕੁਛ ਬਣਾਇਆ ਨੀਗਾ, ਹੈਂ?
ਚੱਲ ਬਹਿ ਬਹਿ, ਤੈਨੂੰ ਹੋਰ ਗਾਣਾ ਸੁਣਾਉਣਾ।
ਨਾ ਹੋਰ ਕਿਹੜਾ ਸੁਣਾਉਣਾ?
ਬਹਿ, ਹੋਰ ਸੁਣਾਉਣਾ ਫਿਰ, ਇਹ ਛੱਡ ਪਰਾਂ ਤੂੰ, ਹਾਂ।
ਆਸ਼ਕੀਆਂ ਦੇ ਗਾਣੇ ਗਾਉਂਦਾ, ਖੁਬੀ ਪਈ ਐ ਇਹਦੇ ਮਨ ਦੇ ਵਿੱਚ ਕੋਈ ਨਾ ਕੋਈ ਗੱਲ।
ਮੈਂ ਕਿਹਾ ਕਿਉਂ ਰੌਲਾ ਆ ਇਸ ਤੇ ਬਹਿ।
ਤਾਂ ਹੀ ਲੱਗਿਆ ਹੋਇਆ ਐ। ਇਸ ਤੇ ਬਹਿ ਜਾ।
ਦੂਜਾ ਗਾਣਾ ਸੁਣਾਉਣਾ।
ਦੂਜਾ ਗਾਣਾ ਪਤਾ ਨਹੀਂ ਤੂੰ ਕਿਹੜਾ ਹੁਣ ਮੈਨੂੰ ਸੁਣਾਵੇਂਗਾ, ਕਿਹੜੀ ਆਸ਼ਕੀ ਦਾ ਸੁਣਾਉਣਾ ਐ ਤੂੰ?
ਛੱਡ ਪਰਾਂ। ਲੈ ਸੁਣ। ਹਾਂ, ਕੋਈ ਗੱਲ ਨਹੀਂ, ਐ ਨਹੀਂ ਕਰੀਦਾ ਹੁੰਦਾ, ਗੁੱਸੇ ਨਹੀਂ ਹੋਈਦਾ। ਹੋਰ ਸੁਣ। ਹਾਂ।
ਕਾਂਟੇ ਲੈ ਦੇ ਚੰਨਾ ਵੇ ਤੇਰੀ ਹੂਰ ਆਖਦੀ, ਕਾਂਟੇ ਲੈ ਦੇ ਚੰਨਾ ਵੇ ਤੇਰੀ ਹੂਰ ਆਖਦੀ।
ਨਾ ਮੇਰੀ ਗੱਲ ਸੁਣ, ਕਾਂਟੇ ਤੇਰੇ, ਕਾਂਟੇ ਨਹੀਂ ਨਿਕਲਦੇ ਹੈਗੇ ਤੇਰੇ ਮੂੰਹ ਚੋਂ।
ਉਹ ਤੂੰ ਸੈਡ ਸੌਂਗ, ਸੈਡ ਸੌਂਗ ਕਰੀ ਜਾਂਦੀ, ਮੈਂ ਕਿਹਾ ਬੀਟ ਸੁਣਾ।
ਹਾਂ, ਹਰਦਮ ਕਾਂਟੇ ਕਾਂਟੇ ਗਾਈ ਜਾਂਦਾ, ਕਾਂਟੇ। ਪਤਾ ਨਹੀਂ ਇਹਦੇ ਕਿੰਨੇ ਕੁ ਦਿਮਾਗ ਦੇ ਵਿੱਚ ਕਾਂਟੇ ਖੁਬੇ ਹੋਏ ਐ। ਗੱਲ ਗੱਲ ਤੇ ਲੈ ਦੂੰ ਚੰਨਾ ਹੂਰ ਆਖਦੀ, ਕਾਂਟੇ ਲੈ ਦੇ। ਹੁਣ ਕਿਹੜੀ ਹੂਰ ਆਖਦੀ ਐ ਤੈਨੂੰ, ਹੈਂ? ਕਿਹੜੀ ਨੂੰ ਕਾਂਟੇ ਲੈ ਕੇ ਦੇਂਗਾ?
ਕਰੀ ਜਾਨੀ ਐ।
ਕਦੇ ਆਸ਼ਕੀ, ਕਦੇ ਕਾਂਟੇ, ਕਦੇ ਇਹਨੇ ਕਾਂਟੇ ਮੈਨੂੰ ਲੱਗਦਾ ਹੈ ਕਿਸੇ ਨੂੰ ਬਣਵਾ ਕੇ ਦੇਣੇ ਹੀ ਦੇਣੇ ਐ।
ਉਹ ਕਾਹਨੂੰ ਦੇਣੇ, ਐਵੇਂ ਮਰੀ ਜਾਨੀ ਐ।
ਜਿਹੜੀ ਇਹਦੀ ਜਿੱਭ ਦੇ ਉੱਤੇ ਆ ਇੱਕੋ ਹੀ ਗਾਣਾ ਚੱਲੀ
ਮੈਂ ਕਹਿੰਦੀ ਸੀ ਵੀ ਸੈਡ ਸੌਂਗ, ਸੈਡ ਸੌਂਗ ਵੀ ਐਵੇਂ, ਮੈਂ ਕਿਹਾ ਚੱਲ ਹੁਣ ਆਹ ਕਾਂਟੇ ਤਾਂ ਤੈਨੂੰ ਦਿਮਾਗ 'ਚ ਬਸ ਉਹ ਚੱਲਿਆ ਹੋਇਆ, ਹੋਰ ਇੱਥੇ ਕੀ ਐ, ਕੋਈ ਸ਼ੱਕ ਨਹੀਂ ਕਰੀਦਾ ਹੁੰਦਾ ਐਵੇਂ।
ਹੋਇਆ।
ਹਾਂ।
ਮੈਨੂੰ ਤਾਂ ਤੂੰ ਕਦੇ ਤੂੰ ਇੱਕ ਚਾਂਦੀ ਦਾ ਛੱਲਾ ਨਹੀਂ ਲੈ ਕੇ ਦਿੱਤਾ, ਹੈਂ? ਹੁਣ ਤੇਰੇ ਆਸ਼ਕੀ ਵਾਲੇ ਕਾਂਟੇ ਲੈ ਦੂੰ ਹੂਰ ਨੂੰ, ਕਾਂਟੇ ਲੈ ਦੂੰ ਹੂਰ ਨੂੰ।
ਚੱਲ ਹੋਰ, ਚੱਲ, ਗੁੱਸੇ ਨਾ ਹੋ, ਚੱਲ ਹੋਰ ਦੂਜਾ ਸੁਣ ਗਾਣਾ, ਹੋਰ ਦੂਜਾ।
ਮੇਰਾ ਦਿਮਾਗ ਗਰਮ ਨਾ ਕਰ ਤੂੰ।
ਕੰਪੋਜੀਸ਼ਨ ਆਈ ਹੈ।
ਮੈਂ ਤੈਨੂੰ ਦੱਸਾਂ।
ਦਿਮਾਗ 'ਚ ਕੰਪੋਜੀਸ਼ਨ ਆਈ ਹੈ, ਸੁਣ।
ਆ ਗਈ ਇਹਦੇ ਦਿਮਾਗ 'ਚ।
<laughs> ਓਏ ਹਾਂ ਸੁਣ।
ਮੇਰਾ ਤਾਂ ਹਲਕ ਵੀ ਸੁੱਕ ਗਿਆ। ਕੋਈ ਚੱਜ ਦਾ ਸੁਣਾ ਦੀਂ ਕਿਤੇ, ਮੈਂ ਤੈਨੂੰ ਦੱਸਾਂ, ਕਿਧਰੇ ਆਹ ਬੋਤਲਾਂ ਪੈਣਗੀਆਂ ਤੇਰੇ ਢੂਏ ਦੇ ਵਿੱਚ।
ਮੈਂ ਕਿਹਾ ਐ ਨਹੀਂ ਕਰਦੇ ਹੁੰਦੇ ਹੈ, ਗਾਣਾ ਹੋਰ ਸੁਣ, ਹੈਂ। ਐਵੇਂ ਰੌਲਾ ਨਹੀਂ ਕਰਦੇ ਹੁੰਦੇ, ਚੰਗਾ?
ਚੱਜ ਦਾ ਸੁਣਾ ਦੀਂ, ਮੈਂ ਤੈਨੂੰ ਦੱਸਾਂ।
ਲੈ ਫਿਰ ਮੈਂ ਕਿਹਾ ਇਹ ਦਿਮਾਗ 'ਚ ਹੁਣੀ ਕੰਪੋਜੀਸ਼ਨ ਆਈ ਹੈ, ਇਹ ਸੁਣ ਤੂੰ, ਜਮਾਂ ਨਵੀਂ ਕੰਪੋਜੀਸ਼ਨ। ਤਵੱਜੋ ਫਰਮਾਣਾ, ਠੀਕ ਹੈ?
ਸੁਣਾ, ਸੁਣਾ, ਕੋਈ ਨਹੀਂ, ਵਧੀਆ ਜਿਹਾ ਸੁਣਾਈਂ।
ਕੰਨਾਂ ਨੂੰ ਕਾਂਟੇ ਲੈ ਦੇ ਮੇਰੇ ਵੇ, ਗੱਲ ਸੁਣ ਲੈ ਮਹਿਰਮਾ। ਕੰਨਾਂ ਨੂੰ ਕਾਂਟੇ ਲੈ ਦੇ ਮੇਰੇ ਵੇ, ਗੱਲ ਸੁਣ ਲੈ ਮਹਿਰਮਾ। ਓ ਗੱਲ ਸੁਣ ਲੈ ਮਹਿਰਮਾ ਵੇ, ਸੁਣ ਲੈ ਮਹਿਰਮਾ ਵੇ, ਸੁਣ ਲੈ ਮਹਿਰਮਾ।
ਨਾ ਫੇਰ ਹੁਣ ਤੇਰੇ ਦਿਮਾਗ ਤੇ ਕਾਂਟੇ ਚੜ੍ਹ ਗਏ, ਹੈਂ? ਹੁਣ ਤੂੰ ਫੇਰ ਕਾਂਟਿਆਂ ਦਾ ਸੁਰ ਲਾ ਲਾ।
ਓਏ, ਇਹ ਕਾਂਟੇ ਵਾਲਾ ਸੀ?
ਹਟ ਜਾ ਤੂੰ, ਹਟ ਜਾ, ਮੈਂ ਤੈਨੂੰ ਕਹਿ ਤਾ।
ਉਹ ਭੁੱਲ ਗਿਆ ਫਿਰ, ਦਿਮਾਗ 'ਚ ਆ ਗਿਆ ਹੁਣ ਕਾਂਟੇ। ਹੁਣ ਯਾਰ ਕਾਂਟੇ ਦਾ ਐਂ ਵੀ ਸੀ ਬਈ ਮਤਲਬ ਉਹ ਰਾਤ ਦਾ ਇਹ ਚਾਰ ਪੰਜ ਦਿਨਾਂ ਦਾ ਵੇ ਸੁਣੀ ਜਾਂਦਾ, ਤਾਂ ਕਰਕੇ ਉਹ ਕਾਂਟੇ ਜਿਹੜੇ ਆ, ਉਹ ਕਾਂਟੇ ਵਾਲਾ ਗਾਣਾ ਚੱਲੀ ਜਾਂਦਾ, ਹੋਰ ਕੋਈ ਇਹੋ ਜਿਹੀ ਨਹੀਂ, ਸ਼ੱਕ ਨਹੀਂ ਕਰਦੇ ਹੁੰਦੇ।
ਮੈਂ ਸ਼ੱਕ ਕਿਉਂ ਨਾ ਕਰਾਂ? ਤੇਰੇ ਤਾਂ ਦਿਮਾਗ ਦੇ ਵਿੱਚ ਇੱਕ ਹੀ ਗਾਣਾ ਚੱਲੀ ਜਾਂਦਾ, ਕਾਂਟੇ, ਕਾਂਟੇ, ਕਾਂਟੇ। ਮੈਨੂੰ ਤਾਂ ਲੱਗਦਾ ਇਹਦੇ ਵਿੱਚ ਕੋਈ ਕਾਲਾ ਹੈ। ਹਟ ਜਾ ਤੂੰ।
ਮੈਂ ਕਿਹਾ ਮੈਨੂੰ ਗਾਣ ਦੇ ਗਾਣਾ। ਕੰਨਾਂ ਨੂੰ ਕਾਂਟੇ ਲੈ ਦੇ, ਉਹ ਫੇਰ ਕਾਂਟੇ ਵਾਲਾ ਆ ਗਿਆ।
ਹਟਦਾ ਨਹੀਂ ਤੂੰ ਵਹਿਬਤਾਂ ਕਰਨੋਂ, ਹੈਂ?
ਓ ਯਾਰ, ਦਿਮਾਗ 'ਚ ਹੁਣ ਚੜ੍ਹਿਆ ਹੋਇਆ ਕਾਂਟੇ।
ਹੈਂ? ਇਸ ਗੱਲ ਦੇ ਵਿੱਚ ਕੋਈ ਨਾ ਕੋਈ ਰਾਜ ਤਾਂ ਹੈਗਾ। ਤੂੰ ਉਸ ਕੰਜਰੀ ਨੂੰ ਬਣਵਾ ਕੇ ਦੇ ਕਾਂਟੇ। ਜੇ ਤੂੰ ਪਿਓ ਦਾ ਪੁੱਤ ਹੈਗਾ ਨਾ, ਤਾਂ ਉਸ ਕੰਜਰੀ ਨੂੰ ਕਾਂਟੇ ਬਣਵਾ ਕੇ ਦੇ।
ਓਏ ਮੈਂ ਕਿਹਾ
ਬਣਵਾ ਕੇ ਦੇ ਉਸ ਕੰਜਰੀ ਨੂੰ ਕਾਂਟੇ। ਓਏ, ਫੇਰ
ਓਏ ਮੈਂ ਤਾਂ ਉਹ ਕਾਂਟਾ ਦਿਮਾਗ 'ਚ ਆ ਗਈ ਉਹ।
ਛੱਡ ਦੇ ਹਾਰਮੋਨੀਅਮ, ਅੱਜ ਤੇਰਾ ਮੈਂ ਹੀ ਕੱਢਦੀ ਆਂ।
ਤੈਨੂੰ ਮੈਂ, ਹੈਂ?
ਮੇਰੇ ਸਹੁਰੇ
ਬਣਾ ਕੇ ਦੇ। ਦੇ ਕੰਨਾਂ ਨੂੰ ਕਾਂਟੇ ਬਣਾ ਕੇ।
ਉਹ ਗਾਣੇ
ਕੰਨਾਂ ਨੂੰ ਕਾਂਟੇ, ਹੈਂ? ਤੇਰੀਆਂ ਮੈਂ ਸੁਰਾਂ ਲਾਉਣੀ ਅੱਜ। ਸਾਰੀ ਸੁਰਾਂ ਤੇਰੀਆਂ ਕਾਂਟੇ ਤੇ, ਸਾਰੀਆਂ ਸੁਰਾਂ ਤੇਰੀਆਂ ਕਾਂਟੇ ਤੇ ਕਿਵੇਂ ਜਾਂਦੀਆਂ ਹੈਂ?
ਓਏ ਯਾਰ, ਕੁਦਰਤੀ ਯਾਦ ਆ ਗਿਆ, ਕਹਿੰਦੀ ਊਂ ਕਰਨ ਲੱਗ ਜੂਗੀ ਇਹ।
ਇਹ ਕਰਨ ਲੱਗ ਜੂਗੀ ਇਹ।
ਸ਼ਰਮ ਨਹੀਂ ਆਉਂਦੀ ਆਪਦੇ ਬੰਦੇ ਦੇ ਮਾਰ।
ਬੰਦੇ ਦੇ ਤਾਂ ਮੈਂ ਤੈਨੂੰ ਦਿੰਦੀ ਆ, ਹੈਂ? ਮੈਨੂੰ ਤਾਂ ਕਦੇ ਤੂੰ ਚਾਂਦੀ ਦਾ ਛੱਲਾ ਨਹੀਂ ਲੈ ਕੇ ਦਿੱਤਾ, ਲੈ ਦੂੰ ਤੈਨੂੰ ਕਾਂਟੇ, ਹੈਂ? ਕਦੇ ਕਿਹੜਾ ਸੁਰ ਲਾਉਂਦਾ ਕਾਂਟਿਆਂ ਵਾਸਤੇ, ਕਦੇ ਕਿਹੜਾ ਸੁਰ ਲਾਉਂਦਾ। ਮੇਰਾ ਦਿਮਾਗ ਖਰਾਬ ਕਰ ਰੱਖਿਆ ਮੇਰਾ ਤੂੰ। ਜੇ ਪਿਓ ਦਾ ਪੁੱਤ ਹੈਗਾ ਨਾ ਤਾਂ ਬਣਵਾ ਕੇ ਦੇਈਂ ਕਾਂਟੇ। ਵੇਖੀਂ ਮੈਂ ਤੇਰੇ ਹਲਕ 'ਚ ਠੂਸਦੀ ਮੈਂ ਝਾੜੂ, ਵੇਖ ਲੈ। ਆਹੋ, ਕਾਂਟੇ, ਕਾਂਟੇ, ਕਾਂਟੇ ਹੋ ਗਏ, ਪਤਾ ਨਹੀਂ ਕੀ ਹੋ ਗਿਆ ਇਹਦਾ।
ਮੇਰੇ ਸਹੁਰੇ ਦੀ ਨਾ ਚੰਗੀ ਤੀਵੀਂ ਲਈ ਵੀ ਮੈਂ ਤਾਂ, ਜਦੋਂ ਜੀ ਕਰਦਾ ਉਦੋਂ ਫੇਂਟ ਦਿੰਦੀ ਐ।